ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ। ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ।
ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ। ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ। ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ। ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ।
ਨਿੱਕੀ ਉਮਰੇ ਬੈਰਾਗ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ। ਉਮਰੇ ਬੈਰਾਗ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ।
ਨਿੱਕੀ ਉਮਰੇ ਬੈਰਾਗ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ। ਨਿੱਕੀ ਉਮਰੇ ਬੈਰਾਗ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ। ਨਿੱਕੀ ਉਮਰੇ ਬੈਰਾਗ ਐਸਾ ਲੱਗਿਆ, ਫਕੀਰ ਹੋ ਗਏ। ਫਕੀਰ ਹੋ ਗਏ।
ਬਚਨ ਕਮਾਏ ਮਨ ਮਾਰ ਕੇ, ਤਪ ਦਾ ਅਖੀਰ ਹੋ ਗਏ। ਨਿੱਕੀ ਉਮਰੇ ਬੈਰਾਗ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ।
ਅੰਦਰੋਂ
ਇੱਕ ਫਕੀਰੀ ਰੇਖ ਦੀ, ਇੱਕ ਫਕੀਰੀ ਭੇਖ ਦੀ, ਇੱਕ ਪਿੱਛੇ ਮੁੜ ਮੁੜ ਵੇਖਦੀ, ਇੱਕ ਗਧੇ ਵਾਂਗੂ ਲੇਟਦੀ। ਇਹ ਫਕੀਰਾਂ ਦੀਆਂ ਗੱਲਾਂ। ਇੱਕ ਤੇ ਹੁੰਦੇ ਫਕੀਰ ਉਹ ਜਿਹੜੇ ਧੁਰ ਤੋਂ ਰੇਖ ਦੀ ਫਕੀਰੀ ਲਿਖਾ ਕੇ ਲੈ ਕੇ ਆਉਂਦੇ। ਇਹ ਉਹਨਾਂ ਚੋਂ ਆ ਸ਼੍ਰੀਮਾਨ ਸੰਤ ਬਾਬਾ ਹਰਪਾਲ ਦਾਸ, ਉਹਨਾਂ ਦੇ ਦਾਦਾ ਗੁਰੂ ਸ਼੍ਰੀਮਾਨ ਸੰਤ ਬਾਬਾ ਰਾਮ, ਬੜੇ ਕਿਰਪਾ ਦੇ ਮਾਲਕ। ਆਹ ਸਾਰੀਆਂ ਰਚਨਾ ਲੱਗੀਆਂ, ਮੇਲੇ ਲੱਗੇ ਤੇ ਮਹਾਂਪੁਰਖਾਂ ਦੀ ਬਦੌਲਤ, ਸਾਧੂਆਂ ਦੀ ਕਿਰਪਾ, ਨਾਮ ਬੰਦਗੀ ਦਾ ਪ੍ਰਤਾਪ ਹੈ। ਜਿੱਥੇ ਬੈਸਨ ਸਾਧ ਜਨ, ਸੋ ਥਾਨ ਸੁਹੰਦਾ। ਸੋ ਆਪ ਸਾਰੇ ਬੜੇ ਪਿਆਰ ਦੇ ਨਾਲ ਮਹਾਰਾਜ ਦੇ ਚਰਨਾਂ 'ਚ ਜੁੜੇ ਹੋ, ਬੜੇ ਪ੍ਰੇਮ ਦੇ ਨਾਲ। ਭਾਈ ਨਰਿੰਦਰ ਸਿੰਘ ਹੋਣੀਂ ਬੜਾ ਸੋਹਣਾ ਕੀਰਤਨ ਕਰਦੇ ਆ ਵੀ, ਹਾਜ਼ਰੀ ਭਰਦੇ ਰਹਿੰਦੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਊਂਡ ਵਾਲੇ ਵੀਰ ਦਾ, ਸਾਰਾ ਲਾਈਵ ਪ੍ਰੋਗਰਾਮ ਹੋ ਰਿਹਾ ਹੈ, ਲਾਈਵ ਵਾਲੇ ਵੀਰਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਸੇਵਾ।